ਪੋਲੀਟੀਕਲ ਰਾਜਨੀਤੀ ਵਾਲਾ ਜਿਹੜਾ ਆਪਣਾ ਖਿੱਤਾ ਹੈ, ਉਹਨੂੰ ਖਾਲੀ ਨਾ ਛੱਡਣ। ਭਾਨੇ ਬਾਈ ਨੇ ਜੋ ਜੋ ਵੀ ਕੀਤਾ, ਇੰਨੇ ਲੋਕਾਂ ਦੇ ਪੈਸੇ ਮੁੜਾਏ ਆ, ਚਲੋ ਇਹ ਸਾਰਿਆਂ ਨੇ ਗੱਲਾਂ ਕਰਤੀਆਂ, ਪਰ ਜਿਹੜੀਆਂ ਕਲਮਾਂ ਸਾਡੀ ਤਕਦੀਰ ਲਿਖਦੀਆਂ, ਜਿਹੜੀਆਂ ਕਲਮਾਂ ਉੱਤੇ ਬੈਠ ਕੇ ਬੰਦੇ ਚਲਾਉਂਦੇ ਆ, ਸਾਡੇ ਬੰਦੇ ਉੱਥੇ ਕਿਉਂ ਨਹੀਂ ਬੈਠ ਸਕਦੇ? ਕੀ ਅਸੀਂ ਇਕੱਲੇ ਧਰਨੇ ਲਾਉਣ ਲਈ ਰੱਖੇ ਆ? ਨਹੀਂ। ਜੇ ਅਸੀਂ ਸਾਰੇ ਇੰਨੀ ਆਪਾਂ ਨੇ ਉਹਨਾਂ ਨੂੰ ਡੋਨੇਸ਼ਨ ਦਿੱਤੀ, ਸਾਡੇ ਬਾਹਰ ਬੈਠਿਆਂ ਨੇ, ਆਮ ਆਦਮੀ ਪਾਰਟੀ ਤਾਂ ਹੀ ਹੋਂਦ ਚ ਆਈ ਸੀ। ਜੇ ਦੁਬਾਰਾ ਵੀ ਅਸੀਂ ਆਪਣੀ ਇੱਕ ਬਦਲਾਵ ਹੋਰ ਖੜਾ ਕਰ ਸਕਦੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜਿੰਨੇ ਵੀ ਏਰੀਏ ਦੇ ਵਿੱਚ ਹੈਗੇ ਆ, ਜਿੰਨੇ ਵੀ ਨੌਜਵਾਨ ਕੋਈ ਪੰਜਾਬ ਲਈ ਬੋਲਦੇ ਆ, ਜੇ ਉਹਨਾਂ ਨਾਲ ਕੱਲ੍ਹ ਨੂੰ ਵੀ ਕੋਈ ਧੱਕਾ ਹੁੰਦਾ ਹੈ ਤਾਂ ਸਾਰੇ ਜਣੇ ਐਦਾਂ ਹੀ ਜ਼ਰੂਰ ਖੜੋ, ਨਹੀਂ ਤਾਂ ਕੱਲੇ ਕੱਲੇ ਨੂੰ
ਇੱਕ ਕਲਮ ਚੁੰਮਣ ਨੂੰ ਜੀ ਕਰਦਾ। ਇਸੇ ਤਰ੍ਹਾਂ ਉੱਠੋ ਤੇ ਜ਼ੁਲਮ ਦੇ ਖਿਲਾਫ ਆਵਾਜ਼ ਬਣੋ। ਧੰਨਵਾਦ।
ਸਾਡੇ ਕੋਲੋਂ ਪ੍ਰਬੰਧ ਘੱਟ ਪੈ ਗਏ ਨੇ, ਇਸ ਲਈ ਅਸੀਂ ਮਾਫੀ ਮੰਗਦੇ ਹਾਂ, ਪ੍ਰਬੰਧਕ ਮਾਫੀ ਮੰਗਦੇ ਨੇ, ਇੰਨੇ ਪ੍ਰਬੰਧ ਨਹੀਂ ਹੋਏ। ਲਾਲੀ ਹੁਣੀ ਸਿਰਫ 1 ਮਿੰਟ ਦੇ ਲਈ, ਵਾਧੂ ਬੰਦੇ ਵੀਰੇ ਸਟੇਜ ਤੋਂ ਥੱਲੇ ਹੋ ਜਾਓ ਤੇ ਇਸ ਤੋਂ ਬਾਅਦ
ਨੌਜਵਾਨੋ, ਬਜ਼ੁਰਗੋ, ਬੀਬੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਠਾਂ ਮਾਰਦਾ ਇਕੱਠ ਅੱਜ ਦੱਸ ਰਹੇ ਹਾਂ, ਬਗਾਰ ਪਾ ਰਹੇ ਹਾਂ ਵੀ ਜਿਹੜਾ ਝੂਠਾ ਪਰਚਾ ਪਾਇਆ, ਇਹ ਲੋਕਾਂ ਨੇ ਦੱਸਤਾ ਵੀ ਕਿਵੇਂ ਪਰਚੇ ਕੈਂਸਲ ਹੁੰਦੇ ਨੇ। ਲੋਕੋ, ਆਪਾਂ ਨੇ ਵੀ ਇਹਨਾਂ ਨੂੰ ਵੱਧ ਤਾਕਤ ਦੇਤੀ। ਅਸੀਂ ਬਾਈ ਲੱਖੇ ਸਿਧਾਣੇ ਦੇ ਜਦੋਂ ਪ੍ਰਚਾਰ ਕਰਦੇ ਸੀ ਬਾਈ ਦੇ ਵੀ ਮੌੜ ਤੋਂ ਬਾਈ ਲੱਖਾ ਸਿਧਾਣਾ ਐਮਐਲਏ ਬਣਾ ਦਿਓ, ਬਾਈ ਉੱਥੋਂ ਐਮਐਲਏ ਕਿਹੜਾ ਬਣਾਇਆ? ਬਾਈ ਸਰਖਾਨੇ ਵਾਲਾ ਇੱਕ, ਜਿਹੜਾ ਆਪਦੇ ਡਰਾਈਵਰਾਂ ਵਿੱਚ ਚਪੇੜੇ ਖਾਈ ਜਾਂਦਾ ਯਾਰ, ਇਹੋ ਜਿਹੇ ਆਪਾਂ ਨੇ ਐਮਐਲਏ ਬਣਾਤੇ।
ਭਗਵੰਤ ਮਾਨ ਦੇ ਲਈ ਕਿ ਉਹ ਅੱਜ ਤੁਹਾਨੂੰ ਪੰਜਾਬੀ ਲੱਗ ਰਿਹਾ, ਪਰ ਉਹ ਹੈ ਦਿੱਲੀ ਦਾ ਆ। ਔਰ ਜਿਹੜੇ ਉਹਨੇ ਬੋਲ ਬੋਲੇ ਭਗਵੰਤ ਮਾਨ ਦੇ ਲਈ, ਉਹ ਅੱਜ ਦੀ ਡੇਟ ਦੇ ਵਿੱਚ ਸੱਚ ਹੋ ਰਹੇ ਨੇ। ਮੈਂ ਤੁਹਾਨੂੰ ਯਾਦ ਕਰਾ ਦੇਣਾ ਚਾਹੁੰਦਾ, ਸ਼ਹੀਦਾਂ ਸਿੰਘਾਂ ਦੇ ਬੋਲ ਕਦੇ ਝੂਠੇ ਨਹੀਂ ਜਾਂਦੇ, ਉਹ ਅੱਜ ਦੀ ਡੇਟ ਦੇ ਵਿੱਚ ਸੱਚ ਹੋ ਰਹੇ ਨੇ। ਬਹੁਤ ਇੱਥੇ ਸ਼ਖਸੀਅਤਾਂ ਪਹੁੰਚੀਆਂ ਨੇ, ਮੈਂ ਸਿਰਫ ਤੁਹਾਡੇ ਪੈਸੇ ਨਹੀਂ ਕਰਨੇ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨੇ ਸਿੱਧੂ ਦੇ ਹੱਕ ਵਿੱਚ ਖੜੇ ਆ, ਸਿੱਧੇ ਹੋ ਕੇ ਚੱਲ ਰਹੇ ਆ, ਪੰਜਾਬ ਦੀ ਖਾਤਰ ਲੜਾਂਗੇ, ਮਰਾਂਗੇ। ਸਾਡੇ ਬਜ਼ੁਰਗ ਮਰਦੇ ਆਏ ਨੇ, ਲੜਦੇ ਹੋਏ।
ਅਗਲੇ।